ਲਿਆ ਓਏ।
ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹਾਂਜੀ।
ਤੈਨੂੰ ਸਮਝਿਆ ਕੀ?
ਹਾਂਜੀ।
ਤੇ ਤੂੰ ਨਿਕਲਿਆ ਕੀ?
ਹਾਂਜੀ।
ਤੇ ਦਿਖਾਇਆ ਹੀ ਨਹੀਂ ਸੀ ਪਹਿਲਾਂ ਤੂੰ ਆਪਦਾ ਰੰਗ, ਰੰਗ ਹੀ ਹੁਣ ਦਿਖਾਇਆ ਤੂੰ। ਅੱਜ ਆ ਪਟੂਆ ਹੋਰ ਪੱਟੀ ਫਿਰਦਾ ਹੈ।
ਉਹ ਬਾਈ ਯਾਰ ਕਾਹਦੇ ਰੰਗ ਦਿਖਾਤੇ, ਕਾਹਦੇ ਰੰਗ ਦਿਖਾਤੇ?
ਇਹ ਰੰਗ ਹੀ ਹੈ।
ਟਾਈਮ ਪਾਸ ਆ।
ਟਾਈਮ ਪਾਸ ਤਾਂ ਸਾਡੇ ਵਰਗਿਆਂ ਦਾ ਵੀਰੇ।
ਹੋਰ ਟਾਈਮ ਪਾਸ ਹੀ ਆ, ਹੋਰ ਕਿ ਲੋਹੇ ਘੜੀਸੀ ਫਿਰਦੇ ਆ, ਇੱਧਰ ਲੈ ਗਏ, ਇੱਧਰ ਲੈ ਗਏ।
ਆਹ ਦੇਖਿਆ ਓਏ, ਉਹਦੇ ਕੀ ਕਹਿੰਦਾ ਸੀ ਕਿ ਮੇਰੇ ਕੋਲ 10 11 ਖੜੇ ਐ, 60 70 ਲੱਖ ਦੇ ਟਰੈਕਟਰ ਖੜੇ ਆ, ਹਜੇ ਟਾਈਮ ਪਾਸ ਕਰਦਾ ਹਨਾ।
ਹਾਂ, ਐ ਤਾਂ ਖੜੇ ਆ ਹੋਰ ਵੀ।
ਤੇ ਇਹ ਆ ਦੱਸ ਬੋਲਿਆ ਆ ਕਿਵੇਂ ਤੇ ਕਿੱਥੋਂ ਤੇ ਕਿੱਦਾਂ ਤੇ ਕਿਹਦੇ ਜੌਂ ਟੰਗੇ ਐ?
ਹਾਂ, ਉਹ ਜਿਹਾ ਕੁਛ। ਇਹ ਤਾਂ ਜੀ 2017 ਮਾਡਲ ਹੈ, 5,20,000 ਰੁਪਏ ਡਿਮਾਂਡ ਆਪਣੀ।
ਹੂੰ ਹੂੰ
ਟਰੈਕਟਰ ਜਮਾ ਕੋਕਾ ਪੀਸ ਹੈ ਜੀ, ਅਰਜਨ ਨੋਵਾ, ਸਾਰਾ ਜੈਨੀਅਨ ਹੈ ਜੀ, ਕੋਈ ਕਿਤੇ ਚਾਬੀ ਨਹੀਂ ਲੱਗੀ।
ਹੂੰ। ਅੱਛਾ। ਹੂੰ
ਮੂਹਰਲੇ ਟਾਇਰ ਨਵੇਂ ਵਰਗੇ ਆ, ਮਗਰਲੇ ਟਾਇਰ ਹੈਗੇ ਆ 60 ਪੈਸੇ।
ਹੂੰ। 60 ਪੈਸੇ।
ਹਾਂਜੀ
ਅੱਛਾ, ਤੇ ਰੇਸ਼ ਵੀ ਤੇ ਕਾਰ ਵਾਲੀ ਆ ਓਏ। ਉਹ ਤੇਰੀ
ਹਾਂਜੀ, ਸਾਰਾ ਕੁਝ ਹੀ ਹਾਈ ਕਾਰ ਵਰਗਾ ਜੀ, ਜਿਹੜਾ ਚਲਾ ਕੇ ਦੇਖੂ ਆਖੂਗਾ ਕਾਰ ਹੀ ਹੈ ਤਾਂ।
ਰੇਸ਼ ਬੜੀ ਘੈਂਟ ਹੈ ਯਾਰ, ਹੈ ਕਾਰ ਹੀ ਹੈ ਤਾਂ ਹਨਾ।
ਹਾਂਜੀ
ਬਾਕੀ ਯਾਰ ਥਾਂ ਥੂ ਕਿੰਨਾ ਹੈ ਨਾ ਇੱਥੇ।
ਹਾਂਜੀ ਹਾਂਜੀ, ਪੂਰਾ ਸੋਹਣਾ ਟਰੈਕਟਰ ਹੈ ਜੀ, ਭਾਵੇਂ ਵਾਹ ਕੇ ਲੈ ਜੇ ਬੰਦਾ, ਸਾਰੀ ਦਿਹਾੜੀ ਵਾਹ ਲੇ।
ਹੂੰ ਹੂੰ। ਕੱਲਾ ਸੋਹਣਾ ਸੋਹਣਾ ਹੈ ਕਿ ਮਸਾਲਾ ਵੀ ਪੂਰਾ ਹੈ?
ਫੁੱਲ ਹੈ ਜੀ, ਫੇਰ ਹੀ ਆਖਾਂਗੇ ਵਾਹੁਣ ਦਾ, ਐਵੇਂ ਕੌਣ ਕਹਿ ਦੂਗਾ।
ਫੁੱਲ ਹੈ। ਐਵੇਂ ਕੌਣ ਕਹਿ ਦੂਗਾ?
ਹਾਂਜੀ,
ਹੂੰ।
ਅਗਲਾ ਤਾਂ ਐ ਕਹਿ ਦੂਗਾ ਟਰਾਈ ਮਾਰ ਲਾ, ਅਸੀਂ ਟਰਾਈ ਨਹੀਂ ਕਹਿੰਦੇ, ਅਸੀਂ ਕਹਿੰਦੇ ਵਾਹ ਕੇ ਲੈ ਜਾ।
ਹਾਂ, ਵਾਹ ਕੇ ਲੈ ਜਾ।
ਹਾਂ
ਚੜ੍ਹਨ ਨੂੰ ਪੌੜੀਆਂ ਪੂੜੀਆਂ ਲੱਗੀਆਂ ਪੂਰੀਆਂ ਹੈ।
ਹਾਂਜੀ, ਅੱਜ ਕੋਈ ਬਾਈ 3602 ਲੈ ਗਏ ਸੰਗਰੂਰ ਦੇ।
ਅੱਛਾ ਅੱਛਾ, ਉਹ ਜਿਹਦੀ ਆਪਾਂ ਵੀਡੀਓ ਕੀਤੀ ਸੀ।
ਹਾਂਜੀ, 3,40,000 ਦਾ ਲੈ ਗਏ, ਖੇਤ ਵਾਹ ਕੇ ਵਾਹ ਲਿਆ ਉਹਨਾਂ ਨੇ, ਵਾਹ ਕੇ ਜੀ, ਵਾਹ ਕੇ, ਫਿਕਰ ਤੋਂ ਬਾਹਰ ਹੋ ਗਏ ਜੀ।
ਹੂੰ। ਅੱਛਾ, ਉੱਥੇ ਵਾਹ ਕੇ ਲਗਾਏ ਆ। ਮੰਨ ਲਾ ਆਪਾਂ ਫਿਕਰ ਤੋਂ ਬਾਹਰ ਹੋ ਗਏ। ਚਲੋ ਸ਼ੁਕਰ ਹੈ ਪ੍ਰਮਾਤਮਾ। ਸਭ ਤੋਂ ਵੱਡੀ ਗੱਲ,
ਹਾਂ, ਆ ਹੁਣੇ ਤੁਰਿਆ ਜੀ, ਮਿੰਟ ਹੀ ਦੋ ਹੋਇਆ ਇੱਥੋਂ ਹੀ ਤੁਰਿਆ।
ਸਭ ਤੋਂ ਵੱਡੀ ਗੱਲ ਹੁੰਦੀ ਲਾਂਭਾ, ਜਿਹਤੋਂ ਆਪਾਂ ਬਾਹਰ ਹੋ ਗਏ।
ਹਾਂਜੀ, ਨਾ ਕੋਈ ਲਾਂਭਾ ਨਹੀਂ ਜੀ, ਬੰਦੇ ਹੱਸ ਕੇ 3 ਲੱਖ ਮੈਂ 45,000 ਦਾ ਪਾਇਆ ਸੀ, 40 ਦਾ ਲੈ ਗਏ ਜੀ।
ਹੂੰ ਹੂੰ। 40 ਲੱਗ ਚੱਲ 4-5 ਯਾਰ, ਇਹ ਤਾਂ ਯਾਰ ਉਹ ਇਹ ਤਾਂ ਕੋਈ ਵੱਡੀ ਗੱਲ ਨਹੀਂ ਹੁੰਦੀ ਹੈ ਨਾ।
ਹਾਂ, 5,000 ਆਪਾਂ ਮਾਣ ਤਾਣ ਕਰਤਾ ਵੀ ਚਲੋ ਤੇਲ ਪਾਣੀ ਮਚਾ ਕੇ ਆਏ।
ਕਿੰਨੀ ਦੂਰੋਂ ਆਏ ਆ, ਫਿਰ ਕਿੱਥੇ ਗਏ ਯਾਰ ਦੁਬਾਰੇ ਹਨਾ, ਵੀ ਟਰੈਕਟਰ ਤੇਰੇ ਖੇਤ ਹੀ ਚੱਲੀ ਜਾਂਦਾ ਸੀ।
ਹਾਂਜੀ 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 ਹਾਂਜੀ, ਹਜੇ ਇੱਥੇ ਗੁਰੂ ਘਰ ਹੀ ਗਏ ਆ ਜੀ, ਮੱਥਾ ਟੇਕਣ ਗਏ ਆ।
ਚਲੋ ਵਧੀਆ ਯਾਰ ਹਨਾ।
ਹਾਂ, ਆਹ ਟਰੈਕਟਰ ਵੀ ਭਾਵੇਂ ਵਾਹ ਕੇ ਲੈ ਜੇ ਬੰਦਾ, ਆਪਣੀ ਫੁੱਲ ਜ਼ਿੰਮੇਵਾਰੀ ਹੈ।
ਹੂੰ ਹੂੰ। ਅੱਛਾ,
ਅਸਲ ਸਾਰੇ ਟਰੈਕਟਰਾਂ ਦੀ ਹੈ ਜੀ ਗੱਲ ਹੀ ਮੁਕਾ, ਵਾਹ ਕੇ ਤਸੱਲੀ ਕਰਕੇ ਲੈ ਜੇ।
ਵਾਹ ਕੇ ਲੈ ਜੇ ਸਾਰੀ ਹਨਾ। ਹੂੰ। ਤੇ ਦੋਸਤੋ ਹੁੱਡ ਹੱਡ ਪੂਰਾ ਘੈਂਟ ਹੈ ਯਾਰ ਟਰੈਕਟਰ, ਠੀਕ ਹੈ, ਐ ਜਮਾ ਕੋਕਾ ਹੀ ਪਿਆ ਹਨਾ।
ਹਾਂਜੀ, ਪੂਰਾ ਘੈਂਟ ਹੈ ਜੀ। ਹਾਂਜੀ, ਨੰਬਰ ਹਰਿਆਣਾ ਜੀ।
ਤੇ ਭੋਲੇ ਨੰਬਰ ਕਿੱਥੋਂ ਦਾ ਇਹਦਾ? ਨੰਬਰ ਹਰਿਆਣਾ, ਐਨਓਸੀ ਆ ਜੂ ਹਨਾ।
ਹਾਂਜੀ ਹਾਂਜੀ, ਐਨਓਸੀ ਮਿਲ ਜੂ।
ਐਨਓਸੀ ਮਿਲ ਜੂ ਦੋਸਤੋ। 5,20,000 ਰੁਪਏ ਡਿਮਾਂਡ ਹੈ। ਤੇ ਭੋਲੇ ਫਿਰ ਕਿੱਥੋਂ ਕੁ ਤੱਕ ਕਰ ਦੇਗਾ ਸੱਜਣਾ?
ਇਹ ਜੀ 5,20,000 ਰੁਪਏ ਡਿਮਾਂਡ, ਆਪਾਂ 4,80,000 ਦਾ ਟਰੈਕਟਰ ਦੇ ਦਾਂਗੇ।
40,000 ਸਿੱਧਾ ਚੱਕਤਾ।
ਸਾਨੂੰ ਬਸ ਨਹੀਂ ਨਹੀਂ, ਫੇਰ ਨਹੀਂ ਜੀ, ਫੇਰ ਆਪਾਂ ਇਸ ਤੋਂ ਬਾਅਦ ਘਟਦੇ ਨਹੀਂ।
ਦੇਖ ਲਾ ਹੁਣ ਮੁੜ ਕੇ ਨਾ ਭੱਜਿਆ ਫਿਰੀ ਜੇ ਕੋਈ ਆ ਗਿਆ। ਹਾਂ ਹਾਂ,
ਬਸ ਕੀ ਆਖਣਾ, ਵਿੱਚੋਂ ਮਾਣ ਤਾਣ ਹੋ ਜੇ ਕੋਈ 2000 ਦਾ, ਜੇ ਦੂਰੋਂ ਬੰਦਾ ਚੱਲ ਕੇ ਆਊਗਾ ਉਹਦਾ 2000 ਮਾਣ ਤਾਣ ਕਰ ਦਾਂਗੇ, ਤੇਲ ਪਾਣੀ ਦਾ ਖਰਚਾ ਕੱਢ ਦੇ।
1000 2000 ਹਾਂ। ਤੇ ਬਾਕੀ ਲੋਕਲ ਦਾ ਫਿਕਸ ਹੈ, ਲੋਕਲ ਦਾ ਫਿਕਸ ਹੈ।
ਹਾਂਜੀ ਹਾਂਜੀ, ਚਲਾ ਲਾ ਦਿਓ ਜੀ, ਲਾ ਦਿਓ, ਕੋਈ ਗੱਲ ਨਹੀਂ।
ਭੱਜੀ ਨਾ, ਮੈਂ ਵੀਡੀਓ ਚਲਾ ਦੂੰ ਫਿਰ। ਹੂੰ ਹੂੰ। ਠੀਕ ਆ। ਤੇ ਉਦੋਂ ਅੱਗੇ ਆ ਵੀ ਤੇਰੀ ਆ ਫਿਰ, ਇਹਦੀ ਕੀ ਫਿਰ ਸਟੋਰੀ ਹੈ, ਦੱਸ ਦੇ ਕਰਾ ਸਾਰੀ।
ਹਾਂਜੀ ਹਾਂਜੀ, ਇਹ ਜੀ ਫਾਰਮ 65 EPI, 3,25,000 ਰੁਪਏ ਡਿਮਾਂਡ ਹੈ, 2010 ਮਾਡਲ ਹੈ।
ਹੂੰ ਹੂੰ ਹੂੰ। ਅੱਛਾ
ਹਾਂਜੀ, ਫੁੱਲ ਚੰਗਾ ਟਰੈਕਟਰ, ਇਹ ਵੀ ਭਾਵੇਂ ਵਾਹ ਕੇ ਲੈ ਜੇ ਬੰਦਾ।
ਅੱਛਾ।
ਹਾਂ, ਟਾਇਰ ਜੀ ਮੰਨ ਕੇ ਚੱਲੋ 70 ਪੈਸੇ।
ਤੇ ਟਾਇਰ ਪਿਛਲੇ ਵੀ ਨਹੀਂ ਹੈ?
ਪਿਛਲੇ ਵੀ 70 ਪੈਸੇ ਜੀ, ਹਾਂ, ਅਪੋਲੋ ਦੇ।
ਅੱਛਾ।
ਪੂਰਾ ਵਧੀਆ ਟਰੈਕਟਰ ਹੈ ਜੀ। ਕੋਈ ਇਹ ਚ ਕਮੀ ਨਹੀਂ, ਪੇਚੀ ਨਹੀਂ।
ਤੇ ਰੰਗ ਪੇਂਟ ਦਾ ਕਿਵੇਂ ਆ ਭੋਲਿਆ? ਰੀਜਨਲ ਹੈ?
ਬਾਈ ਮਾੜਾ ਮੋਟਾ ਹੋਇਆ ਹੈ।
ਮਾੜਾ ਮੋਟਾ ਹੋਇਆ ਹੈ?
ਹੋਇਆ ਜੀ, ਆਪਾਂ ਗੱਪ ਨਹੀਂ ਮਾਰਦੇ
ਵਾਹ ਯਾਰ, ਖੁਸ਼ ਕਰਤੇ।
ਕੋਈ।
ਜ਼ਰੂਰੀ ਹੈ ਇਹ ਚੀਜ਼ ਦੱਸਣੀ।
ਇਹਦਾ ਹੀ ਮੇਰੀ ਗੱਲ ਸੁਣੋ ਜੀ, ਹੁਣ ਜੇ ਤੁਸੀਂ 45 50 ਸਾਲ ਦੇ ਹੋਗੇ, ਤੁਹਾਡੇ ਨਹੀਂ ਰੰਗ ਲੱਗਿਆ?
ਲੱਗਿਆ ਹੈ?
ਲੱਗਿਆ ਨਾ?
ਹਾਂ, ਤੇ ਤੇਰਾ ਵੀ ਲੱਗਣ ਵਾਲੀ ਹੈ ਬਸ, ਥੋੜੇ ਨਹੀਂ ਹੈ।
ਮੈਂ ਵੀ ਲਾ ਲੂੰਗਾ ਜੀ ਕਦੇ, ਜਿਵੇਂ ਇਹਨਾਂ ਦੇ ਲਾਈਏ ਨੇ ਉਵੇਂ ਆਪਦੇ ਲਾ ਲੂੰਗਾ।
ਹਾਂ, ਲਾ ਲੈ, ਆਪਦੇ ਲਾ ਲੇਗਾ ਹਨਾ।
ਹਾਂ
ਬਾਕੀ ਰੰਗ ਪੇਂਟ ਦਾ ਚੱਲ ਤੇਰੀ ਗੱਲ ਹੈ, ਕੋਈ ਗੱਲ ਨਹੀਂ ਹੁੰਦੀ ਨਾ।
ਹਾਂ, ਜੇ ਬੰਦਾ ਕੋਈ ਕਹਦੇ ਵੀ ਮੈਂ ਰੰਗ ਪੇਂਟ ਨਹੀਂ ਹੁੰਦਾ, ਤਾਂ ਆਪਾਂ ਦੇਣਦਾਰ ਹਾਂ।
ਹਾਂ, ਤਾਂ ਫੇਰ ਆਪਾਂ ਨੂੰ ਕਹੇ ਦੇਣਦਾਰ ਹੈ ਹਨਾ। ਗੱਲ ਬੜੀ ਘੈਂਟ ਕਹੀ ਭੋਲੇ, ਉਹ ਟਕਾ ਕੇ।
ਹਾਂ, 20-20 ਸਾਲਾਂ ਦੇ ਮੁੰਡੇ ਰੰਗ ਕਰੀ ਫਿਰਦੇ ਆ ਆਪਦੇ।
ਉਹ ਭਰਾਵਾ ਕਰਨੇ ਪੈਂਦੇ ਆ, ਛੇਤੀ ਚਿੱਟੇ ਆਉਣ ਲੱਗੇ ਹੈ, ਕਰੇਗੀ ਸੋਹਣਾ ਨਹੀਂ ਲੱਗਦਾ ਹਨਾ।
ਹਾਂ, ਇਹ ਫਿਰ ਉਹਨਾਂ ਚਿਰ ਸੋਹਣਾ ਨਹੀਂ ਲੱਗਦਾ ਜੀ ਜੇ ਨਾ ਕਰਕੇ। ਹਾਂ, ਰੰਗ ਪਾਲਿਸ਼ ਮਾਰਨੀ ਜ਼ਰੂਰੀ ਹੈ।
ਜ਼ਰੂਰੀ ਹੈ ਹਨਾ।
ਹਰ ਇੱਕ ਵਪਾਰੀ ਮਾਰਦਾ, ਗੱਪ ਮਾਰ ਦਿੰਦੇ ਆ। ਕੋਈ ਕਹਿੰਦਾ ਮੈਂ ਐ ਨਹੀਂ ਕਰਦਾ, ਕੋਈ ਕਹਿੰਦਾ ਮੈਂ ਐ ਨਹੀਂ ਕਰਦਾ। ਮੇਰੇ ਨਾਲ ਮਿਲੇ, ਮੈਂ ਦੱਸੂ ਉਹਨੂੰ ਵੀ ਤੂੰ ਕੀ ਨਹੀਂ ਕਰਦਾ।
ਕੀ ਨਹੀਂ ਕਰਦਾ ਹਨਾ।
ਹਾਂ, ਜਮਾ ਜੀ ਓਕੇ, ਭਾਵੇਂ ਵਾਹ ਕੇ ਲੈ ਜੇ।
ਤੇ ਗੇਅਰ ਇੰਜਨ ਦਾ ਓਕੇ ਆ ਜਮਾ?
ਹਾਂਜੀ।
ਤੇ 325 ਡਿਮਾਂਡ ਆ ਗਈ। ਨੰਬਰ ਕਿੱਥੋਂ ਦਾ ਸੱਚ ਬੋਲੇ?
ਨੰਬਰ ਹਰਿਆਣਾ ਜੀ।
ਨੰਬਰ ਇਹ ਵੀ ਹਰਿਆਣਾ।
ਹਾਂਜੀ।
325 ਡਿਮਾਂਡ ਆ ਗਈ, ਫਿਰ ਕਿੱਥੋਂ ਤੱਕ ਕਰ ਦੇਗਾ?
ਇਹ ਆਪਾਂ ਦੇ ਦਿਆਂਗੇ 3,85,000 ਦਾ ਟਰੈਕਟਰ ਦੇ ਦਿਆਂਗੇ।
385 ਦਾ।
ਹਾਂਜੀ।
ਠੀਕ ਹੈ। 25 ਤੇ 15 ਕਿੰਨੇ ਹੋ ਗਏ?
ਆ ਸੌਰੀ ਜੀ, 285।
285। ਅੱਜ ਮੈਨੂੰ ਤਿੰਨ ਬੰਦਿਆਂ ਨੇ ਗਲਤੀ ਕੀਤੀ ਹੈ ਇਹ ਮੇਰੇ ਨਾਲ ਵੀਡੀਓ ਬਣਾਉਣ ਵਾਲੇ, ਠੀਕ ਹੈ।
ਆਪਾਂ ਦੱਸਤਾ ਜੀ, ਹੁਣੇ ਦੱਸਤਾ।
ਹਾਂ, 285 ਦਾ 15 ਤੇ 15 ਕਿੰਨੇ ਹੋ ਗਏ?
30, 25, ਹਾਂਜੀ, 40 ਵਿੱਚ ਛੋੜ ਬਸ।
ਕਿ ਨਹੀਂ ਨਹੀਂ, 15 25 40। ਬਾਲੀ ਲੋਰ ਚ ਆ ਭੁੱਲੇ ਅੱਜ ਹੈ ਹੋ ਜੇ।
ਚਲੋ ਜੀ, ਕਿਸੇ ਦਾ ਭਲਾ ਹੋ ਜੇ। ਹਾਂਜੀ।
ਤੇ ਨੰਬਰ ਤੇਰਾ ਬਾਬੇ?
93066 66599।
ਅੱਛਾ, ਲਓ ਵੀ ਦੋਸਤੋ, ਆਪਣੇ ਭਰਾ ਦਾ ਨੰਬਰ ਆ ਗਿਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਭੋਲੇ ਦੇ ਨਾਂ ਤੇ, ਉਹਦਾ ਭੋਲਾ ਭੋਲਾ ਕਰਾਉਣੀ ਆ ਹਨਾ। ਵੀਡੀਓ ਵਧੀਆ ਲੱਗੀ ਕਮੈਂਟਾਂ 'ਚ ਦੱਸ ਦਿਓ। ਬਾਕੀ ਜਿਹੜੀਆਂ ਸਲਾਹਾਂ ਤੁਸੀਂ ਦੇਣੀਆਂ ਹੋਈਆਂ ਕਿੰਨੀਆਂ ਮਰਜ਼ੀ ਦੀ, ਜਦੋਂ ਤੁਹਾਡੀਆਂ ਮੰਨੀ ਜਾਵਾਂਗੇ। ਤੇ ਭੋਲੇ ਧੰਨਵਾਦ ਬਾਈ।
ਧੰਨਵਾਦ।